ਮੈਂ ਵਲੰਟੀਅਰ ਹਾਂ ਜੀ ਗਲੋਬਲ 6 ਤੋਂ ਅੱਜ 6 ਤਰੀਕ ਇੱਥੇ ਗਲੋਬਲ 6 ਅਤੇ ਸਾਂਝ ਫਾਊਂਡੇਸ਼ਨ ਜੋ ਦਲਜੀਤ ਦਸਾਂਝ ਦੀ ਫਾਊਂਡੇਸ਼ਨ ਹੈ ਉਹਨਾਂ ਵੱਲੋਂ ਇੱਕ ਸਾਂਝਾ ਉਪਰਾਲਾ ਕੀਤਾ ਗਿਆ ਹਨ ਦੌਰਾਨ ਜਿੱਥੇ ਕਾਫੀ ਜਗ੍ਹਾ ਤੇ ਪਾੜ ਪੈ ਗਏ ਉਹਨਾਂ ਨੂੰ ਪੂਰਨ ਲਈ ਇਹ ਮਿੱਟੀ ਸੈਂਡ ਬੈਗਸ ਜਿਹੜੇ ਨੇ ਇਹ ਤਿਆਰ ਕੀਤੇ ਜਾ ਰਹੇ ਨੇ ਭਾਵੇਂ ਕਿਸੇ ਵੀ ਏਰੀਆਸ ਤੋਂ ਜੇਕਰ ਸੰਗਤ ਵੱਲੋਂ ਜਾਂ ਕਿਸੇ ਵੱਲੋਂ ਉਹਨਾਂ ਦੇ ਸਰਪੰਚ ਵੱਲੋਂ ਇਹ ਕਿਸੇ ਮਤਲਬ ਵੀ ਕੋਈ ਰਿਕੁਐਸਟ ਆਏਗੀ ਪਈ ਇੱਥੇ ਪਾੜ ਪਿਆ ਆ ਸੋ ਉੱਥੇ ਪਹਿਲਾਂ ਅਸੀਂ ਅਸੈਸਮੈਂਟ ਕਰਾਂਗੇ ਕਿ ਜੈਨੂਇਨ ਆ ਜਾਂ ਕਈ ਵਾਰੀ ਵੈਸੀ ਕੋਈ ਕਹਿ ਦਿੰਦਾ ਹਾਂਜੀ ਪਿੰਡ ਦਾ ਰਸਤਾ ਨੀਵਾ ਆ ਜਾਂ ਵੈਸੇ ਕੋਈ ਗੱਲਬਾਤ ਆ ਸੋ ਪ੍ਰੋਪਰ ਅਸੈਸਮੈਂਟ ਕਰਨ ਤੋਂ ਬਾਅਦ ਜਿਹੜਾ ਇਹ ਸਾਰੀ ਉੱਥੇ ਸਮਾਨ ਭੇਜਿਆ ਜਾਏਗਾ ਹਾਲੇ ਤਾਂ ਜੀ ਟਿੱਪਰ ਇੱਥੇ ਹੀ ਬੁਲਾਏ ਜਾ ਰਹੇ ਨੇ ਤਕਰੀਬਨ 20000 ਪੁਰਾ ਹਾਲੇ ਪਹਿਲਾਂ ਸਟਾਰਟਿੰਗ ਜਿਹੜਾ ਅਸੀਂ ਭਰਨ ਜਾ ਰਹੇ ਹਾਂ ਕਿਉਂਕਿ ਪਹਿਲਾਂ ਆ ਜਿਹੜੀ ਸਟਾਰਟਿੰਗ ਕੀਤੀ ਗਈ ਸੀ ਐਮਰਜੈਂਸੀ ਸੇਵਾਵਾਂ ਤੋਂ ਜਿੱਤੇ ਰੈਸਕਿਊ ਆਪਰੇਸ਼ਨ ਚਲਾ ਇਦੇ ਨਾਲ-ਨਾਲ ਹੋਰ ਬਹੁਤ ਕੁਝ ਜ਼ਿਕਰ ਕਹਿ ਲਈ ਅਸੀਂ ਗਰੋਸਰੀ ਦੀ ਸੇਵਾ ਜਾਂ ਕਹਿ ਲੋ ਲੋਕਾਂ ਨੂੰ ਪਾਣੀਆਂ ਚ ਫਸੇ ਹੋਏ ਲੋਕਾਂ ਨੂੰ ਕੱਢਣ ਦੀ ਸੇਵਾ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਨੇ ਕੀਤੀਆਂ ਗਈਆਂ ਹੁਣ ਜਿਹੜੇ ਨੈਕਸਟ ਫੇਸ ਸੀਗਾ ਜਿਹੜੀਆਂ ਮੇਨ ਪ੍ਰੋਬਲਮਸ ਹੁਣ ਅੱਗੋਂ ਆਣ ਗਈਆਂ ਕਿਉਂਕਿ ਲੋਕਾਂ ਦੇ ਘਰਾਂ ਦਾ ਸਮਾਨ ਜਿਹੜਾ ਭਾਵੇਂ ਬੈੱਡ ਨੇ ਭਾਵੇਂ ਫਰਿੱਜ ਨੇ ਜਾਂ ਕੱਪੜੇ ਧੋਣ ਵਾਲੀਆਂ ਮਸ਼ੀਨਾਂ ਨੇ ਇਹ ਸਾਰੀਆਂ ਇਸ ਵੇਲੇ ਖਰਾਬ ਹੋ ਚੁੱਕੀਆਂ ਉਹ ਸਾਡੀਆਂ ਜਿਹੜੀਆਂ ਸੱਤ ਟੀਮਾਂ ਲੱਗੀਆਂ ਹੋਈਆਂ ਨੇ ਉਹ ਅਸੈਸਮੈਂਟ ਕਰਕੇ ਆਣ ਗਈਆਂ ਉਸ ਤੋਂ ਬਾਅਦ ਚ ਜਿਹੜਾ ਉਸ ਮਸਾਰਾ ਸਮਾਨ ਜਿਹੜਾ ਆ ਉਹ ਵੀ ਸੰਗਤ ਨੂੰ ਪ੍ਰੋਵਾਈਡ ਕੀਤਾ ਜਾਇਗਾ ਸੰਗਤ ਦੇ ਸਹਿਯੋਗ ਸਦਕਾ ਗਲੋਬਲ ਸਿੱਖ ਅਤੇ ਸਾਂਝ ਫਾਊਂਡੇਸ਼ਨ ਵੱਲੋਂ ਮਿੱਟੀ ਕਿੱਥੋਂ ਕਿੱਥੋਂ ਹਟਾਈ ਜਾ ਰਹੀ ਹੈ ਮਿੱਟੀ ਦੇ ਤਕਰੀਬਨ ਜੀ 3-4 ਇਲਾਕੇ ਨੇ ਸਾਨੂੰ ਨਾਮਾਂ ਦਾ ਤੇ ਨਹੀਂ ਪਤਾ ਕਿਉਂਕਿ ਅਸੀਂ ਆਪ ਬਾਹਰੋਂ ਆਏ ਆ ਸੋ ਜਿੱਥੇ-ਜਿੱਥੇ ਤੱਕ ਵੀ ਅਸੀਂ ਪਹੁੰਚ ਕਰਕੇ ਤਕਰੀਬਨ 400 ਜਿਹੜਾ ਟਿਪਰ ਆ ਉਹਦੇ ਨਾਲ ਜਿਹੜੀ ਆਪਾਂ ਇਹ ਸਟਾਰਟਿੰਗ ਜਿਹੜਾ ਪੈਕ ਕਰ ਰਹੇ ਆ ਉਹਦੇ ਨਾਲ ਨਾਲ ਕਿਉਂਕਿ ਕਈ ਏਰੀਆਜ਼ ਇਦਾਂ ਦੇ ਨੇ ਜਿੱਥੇ ਟਿਪਰ ਨਹੀਂ ਜਾ ਸਕਦੇ ਉਹ ਫਿਰ ਟਰਾਲੀਆਂ ਦੇ ਨਾਲ ਜਿਹੜੀਆਂ ਮਿੱਟੀ ਭਰ ਕੇ ਉੱਥੇ ਚਾਏ ਨੇ ਹਾਲੇ ਤੱਕ ਤੇ ਕਿਸੇ ਵੱਲੋਂ ਡੋਨੇਟ ਨਹੀਂ ਲਈ ਅਸੀਂ ਇਹ ਸਾਰੀ ਅਸੀਂ ਆਪ ਖਰੀਦ ਰਹੇ ਹਾਂ ਗਲੋਬਲ ਸਿੱਖ ਤੇ ਸਾਂਝ ਫਾਊਂਡੇਸ਼ਨ ਵੱਲੋਂ ਸਾਂਝੀ ਪੰਨਪੂਰਨ ਦਾ ਜੀ ਜਿਹੜਾ ਅਸੀਂ ਆਪਣੀ ਅੱਖੀ ਦੇਖਿਆ ਸੀ ਉਹ ਸੀਗਾ ਜੀ ਫਰੀਦਪੁਰ ਜਿਹੜਾ ਬਿਲਕੁਲ ਕਹਿ ਲੋ ਬਾਰਡਰ ਦੇ ਕੰਢੇ ਤੇ ਪਿੰਡ ਪੈਂਦਾ ਲਾਸਟ ਉੱਥੋਂ ਕਾਫੀ ਲੰਬਾ ਪਾਰ ਸੀਗਾ 40 ਤੋਂ 50 ਫੁੱਟ ਦਾ ਸਭ ਤੋਂ ਪਹਿਲਾਂ ਅਸੀਂ ਉਧਰੋਂ ਸ਼ੁਰੂ ਕਰਾਂਗੇ ਫਿਰ ਆਉਣ ਵਾਲੇ ਟਾਈਮ 'ਚ ਜਿੱਦਾਂ ਜਿੱਦਾਂ ਹੋਰ ਪਾਸਿਓਂ ਜੇਕਰ ਰਿਕੁਐਸਟ ਆਣਗੀਆਂ ਸੰਗਤ ਵੱਲੋਂ ਜਾਂ ਉੱਥੋਂ ਦੇ ਸਰਪੰਚ ਜਾਂ ਕੋਈ ਫਿਰ ਉਧਰ ਵੀ ਲੋਕੇਸ਼ਨ ਤੇ ਅਸੀਂ ਅਸੈਸਮੈਂਟ ਕਰਕੇ ਉਸ ਤੋਂ ਬਾਅਦ ਜਿਹੜੀਆਂ ਉੱਥੇ ਇਹ ਸਾਰੀ ਜਿਹੜੀਆਂ ਬੋਰੀਆਂ ਨੇ ਸੈਂਡ ਰੇਤਾ ਦੀਆਂ ਮਿੱਟੀ ਦੀਆਂ ਇਹ ਸਾਰੀਆਂ ਉੱਥੇ ਭੇਜੀਆਂ ਮੈਂ ਦੱਸ ਰਿਹਾ ਜੀ ਸਾਨੂੰ ਹਾਲੇ ਤੱਕ ਨਹੀਂ ਪਤਾ ਅਸੈਸਮੈਂਟ ਟੀਮਾਂ ਸਾਨੂੰ ਆ ਕੇ ਦੱਸਣਗੀਆਂ ਵੈਸੇ ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਨੇ ਤਕਰੀਬਨ 300 ਵਲੰਟੀਅਰ ਜਿਹੜਾ ਆ ਉਹ ਸਾਰੇ ਅਲੱਗ-ਅਲੱਗ ਏਰੀਆ ਸੇ ਚਾਹੇ ਫਾਜ਼ਿਲਕਾ ਰਮਦਾਸ ਹੈ ਅਜਨਾਲਾ ਆ ਇਧਰ ਗੁਰਦਾਸਪੁਰ ਦਾ ਏਰੀਆ ਆ ਪਠਾਨਕੋਟ ਦਾ ਏਰੀਆ ਆ ਇਹ ਸਾਰੇ ਏਰੀਆ ਸੇ ਜਿਹੜੇ ਸਾਰੇ ਗਲੋਬਲ ਸਿੱਖ ਦੇ ਜਿਹੜੇ ਵਲੰਟੀਅਰ ਨੇ ਉਹ ਸਾਰੀਆਂ ਮੋਢਲੀਆਂ ਸੇਵਾਵਾਂ ਐਮਰਜੈਂਸੀ ਸੇਵਾਵਾਂ ਲਗਾਤਾਰ ਦੇ ਰਹੇ ਨੇ ਫਿਲਹਾਲ ਸਰਵੇ ਚੱਲੇ ਹਾਂਜੀ ਕਿਉਂਕਿ ਜਿਹੜਾ ਪਹਿਲਾ ਫੇਜ਼ ਸੀਗਾ ਉਹਦੇ ਵਿੱਚ ਐਮਰਜੈਂਸੀ ਸੇਵਾਵਾਂ ਅਸੀਂ ਦੇ ਚੁੱਕੇ ਹਾਂ ਫਾਜ਼ਿਲਕਾ ਵਿੱਚ ਹਾਲੇ ਵੀ ਜਿਹੜੀਆਂ ਕਹ ਲੋ ਰੈਸਕਿਊ ਆਪਰੇਟ ਚੱਲ ਰਹੇ ਨੇ ਕਿ ਉੱਥੇ ਪਾਣੀ ਬਹੁਤ ਜ਼ਿਆਦਾ ਆ ਇਧਰਲੇ ਪਾਸੇ ਕਿਉਂਕਿ ਪਾਣੀ ਉੱਤਰ ਚੁੱਕਾ ਆ ਹੁਣ ਅੱਗੋਂ ਸੰਗਤ ਨੂੰ ਕਿਹੜੀ ਚੀਜ਼ ਦੀ ਪ੍ਰੋਬਲਮ ਆ ਰਹੀ ਆ ਉਹਦੇ ਅਕੋਰਡਿੰਗਲੀ ਜਿੱਦਾਂ ਜਿੱਦਾਂ ਅਸੈਸਮੈਂਟ ਹੋਏਗੀ ਉਹਦੇ ਵਿੱਚ ਕੀ ਰਿਕੁਆਇਰਮੈਂਟਸ ਆਣਗੀਆਂ ਉਹਦੇ ਅਕਾਊਂਟ ਲਈ ਜਿਹੜੀ ਆ ਅਕੋਰਡਿੰਗਲੀ ਜਿਹੜੀ ਵੱਡਾ ਅਸੀਂ ਇੱਥੋਂ ਤਕਰੀਬਨ 6-7 ਕਿਲੋਮੀਟਰ ਤੇ ਵੇਅਰ ਹਾਊਸ ਖੋਲ੍ਹਿਆ ਜੀ ਪੀਐਸ ਪੈਲੇਸ ਕਰਕੇ ਉਹਦਾ ਨਾਮ ਹੈ ਪੀਐਸ ਗਾਰਡਨ ਹਾਂਜੀ ਉਹ ਬਹੁਤ ਵੱਡਾ ਪੈਲੇਸ ਹੈ ਉੱਥੇ ਹਾਲੇ 3 ਦਿਨ ਹੋਏ ਨੇ ਤੇ ਸਾਰਾ ਉਹ ਪੈਲੇਸ ਜਿਹੜਾ ਕਹਿ ਲਓ ਫੁੱਲ ਹੋ ਚੁੱਕਾ ਹੈ ਸੰਗਤ ਦੇ ਸਹਿਯੋਗ ਸਦਕਾ ਉੱਥੇ ਰਾਸ਼ਨ ਗਰੋਸਰੀ ਵਾਸ਼ਿੰਗ ਮਸ਼ੀਨਾਂ ਬੈੱਡ ਉਹ ਸਾਰਾ ਸਮਾਨ ਨਾਲ ਭਰ ਚੁੱਕਾ ਆ ਤਕਰੀਬਨ 2 ਤੋਂ 3 ਦਿਨਾਂ ਚ ਜਿਹੜਾ ਆ ਅਗਲਾ ਫੇਸ ਜਿੱਦਾਂ ਪਾ ਤੁਸੀਂ ਸ਼ਾਇਦ ਦੇਖਿਆ ਹੋਵੇਗਾ ਵੀ ਜਿਨ੍ਹਾਂ ਪਰਿਵਾਰਾਂ ਦੀਆਂ ਮੱਜਾਂ ਰੁੜ ਗਈਆਂ ਜਾਂ ਮਰ ਗਈਆਂ ਉਹ ਵੀ ਪ੍ਰੋਜੈਕਟ ਜਿਹੜਾ ਅਸੀਂ ਸਟਾਰਟ ਕਰ ਚੁੱਕੇ ਹਾਂ ਹੁਣ ਤੱਕ ਤਰੀਕੋਂ ਅੱਠ ਤੋਂ 10 ਮੱਝਾਂ ਅਸੀਂ ਦੇ ਚੁੱਕੇ ਹਾਂ ਆਉਣ ਵਾਲੇ ਸਮੇਂ 'ਚ ਵੀ ਜਿੱਥੋਂ ਜਿੱਥੋਂ ਪਤਾ ਲੱਗੇਗਾ ਕਿ ਕਿ ਜੇਕਰ ਕਿਸੇ ਦੇ ਪਸ਼ੂ ਜਾਂ ਮੱਝਾਂ ਰੁੜ ਗਈਆਂ ਨੇ ਉਹਨਾਂ ਨੂੰ ਚਾਹੇ ਬੱਕਰੀਆਂ ਹੀ ਕਿਉਂ ਨਾ ਹੋਣ ਕੋਈ ਵੀ ਚੀਜ਼ ਹੋਵੇ ਉਹ ਜਿਹੜੀ ਅਸੀਂ ਪ੍ਰੋਵਾਈਡ ਕਰਾਈ ਜੇ ਜਿਹੜਾ ਨੈਕਸਟ ਫੇਜ਼ ਇਹੀ ਹੈ ਜੀ ਰੀਬਿਲਡ ਦਾ ਤਕਰੀਬਨ ਜਿਸ ਤਰ੍ਹਾਂ ਕਹਿ ਲੋ ਸਾਂਝ ਫਾਊਂਡੇਸ਼ਨ ਵੱਲੋਂ ਔਰ ਗਲੋਬਲ ਸਿਕਸ ਵੱਲੋਂ ਸਾਂਝ ਆਏ ਅਨਾਉਂਸ ਕਰ ਦਿੱਤਾ ਗਿਆ ਆ ਮਿਨੀਮਮ ਜਿਹੜੇ 10 ਪਿੰਡ ਲੈ ਗਏ ਨੇ ਉਸ ਤੋਂ ਇਲਾਵਾ ਵੀ ਜਿੱਦਾਂ ਜਿੱਦਾਂ ਸੰਗਤ ਸਹਿਯੋਗ ਦੇਣਦੀ ਰਹੇਗੀ ਨਾਲ ਨਾਲ ਜਿਹੜੇ ਘਰ ਬਣਾਉਣ ਦੀ ਸੇਵਾਵਾਂ ਨੇ ਉਹ ਤਕਰੀਬਨ ਹਫ਼ਤੇ ਤੋਂ 10 ਦਿਨਾਂ ਦੇ ਅੰਦਰ ਅੰਦਰ ਉਹ ਵੀ ਆਸ ਕਰਦੇ ਹਾਂ ਕਿ ਸ਼ੁਰੂ ਹੋ ਜਾਣਗੇ